ਲੈ ਪ੍ਰਾਹੁਣੇ ਆ ਗਏ, ਇਹਨਾਂ ਤਾਂ ਦੱਸਿਆ ਵੀ ਨਹੀਂਗਾ।
ਮੰਮੀ ਵੇਖੀ ਮਾਸੀ ਨੇ ਕਿੰਨਾ ਖੁਸ਼ ਹੋਣਾ, ਆਪਾਂ ਕਿਹੜਾ ਫੋਨ ਕਰਕੇ ਆਏ ਆ।
ਹਾਂ, ਇਹ ਵੀ ਗੱਲ ਸਹੀ ਹੈ, ਮਾਸੀਆਂ ਖੁਸ਼ ਹੀ ਹੁੰਦੀਆਂ ਪੁੱਤ, ਬਿਨਾਂ ਫੋਨ ਤੋਂ ਆਈਏ ਤੇ ਅਗਲੇ ਨੂੰ ਕਿੰਨਾ ਚਾਅ ਚੜ ਜਾਂਦਾ ਵਾ।
ਹਾਂ।
ਲੈ
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ
ਵੇਖਿਆ
ਹਾਂ
ਮੇਰੀ ਭੈਣ ਦਾ? ਹੈਂ, ਮੈਂ ਨੀ ਵੀ ਮਾਸੀ ਤੇਰੀ ਨੂੰ ਤੇ
ਮੰਮੀ, ਵੇ ਮਾਸੀ ਕਿੰਨੀ ਖੁਸ਼ ਆ।
ਆਹ ਤੁਸੀਂ ਤਾਂ ਦੱਸਿਆ ਨੀ, ਤੁਸੀਂ ਚੁੱਪ ਕੇ।
ਕਿੰਨਾ ਚਾਅ ਚੜ ਜਾਣਾ ਵਾ। ਤੇ ਅਸੀਂ ਚੁੱਪ ਚਪੀਤੇ ਤਾਂ ਹੀ ਆਏ ਆ ਕਿ ਮੈਂ ਕਿਹਾ ਵੀ ਤੇਰੀ ਮਾਸੀ ਨੂੰ ਸਰਪ੍ਰਾਈਜ਼ ਦਿੰਨੇ ਜਾ।
ਆ ਜਾਓ ਆ ਜਾਓ, ਬਾਹਰ ਤੇ ਬਹਿਣਾ ਕਿ ਅੰਦਰ ਬਹਿਣਾ ਜੇ?
ਆਹੋ ਮਾਸੀ ਤੂੰ ਖੁਸ਼ ਨਹੀਂ ਹੋਏ ਲੱਗਦਾ ਦੱਸ।
ਕੋਈ ਨੀ, ਅੰਦਰ ਹੀ ਬੈਠ ਜਾਂਦੇ ਫਿਰ।
ਆ ਜਾਓ ਫਿਰ ਅੰਦਰ ਹੀ ਆ ਜਾਓ।
ਅੰਦਰ ਹੀ ਆ ਜਾਓ ਮੰਮੀ, ਗਰਮੀ ਚ ਅੱਗੇ ਆਏ।
ਤਿਆਰ ਹੁੰਦਾ ਫਿਰਦਾ ਵਾ ਤੇ ਇਹਨੇ ਕਹਿਣਾ ਮੰਮੀ ਰੋਟੀ ਲਾ ਦੇ, ਚਾਹੇ ਕੁੜੀ ਫੜ ਲਾ ਤੇ ਮੈਂ ਕੰਮ ਤੇ ਚਲ ਜਾ। ਜੇ ਮੈਂ ਇੱਦਾਂ ਹੀ ਇਹਨੂੰ ਰੋਟੀ ਪਕਾ ਕੇ ਦਿੰਦੀ ਰਹੀ ਤੇ ਇਹਨੂੰ ਕਿੱਦਾਂ ਸੋਝੀ ਆਉਣੀ ਆ। ਇੰਝ ਕਰਦੀ ਆ, ਸੁਖਵਿੰਦਰ ਵੱਲ ਜਾਂਦੀ ਆ ਘੜੀ, ਨਾਲੇ ਤੇ ਫੇਰ ਤੁਰ ਕੇ ਆਉਂਦੀ ਘੜੀ, ਨਾਲੇ ਗੱਲਾਂ ਬਾਤਾਂ ਕਰਕੇ ਆਉਂਦੀ। ਘਰ ਵੀ ਬਹਿ ਬਹਿ ਕੇ ਢਿੱਡ 'ਚ ਗੋਲੇ ਹੀ ਬੰਨਣੇ। ਆਪੇ ਸਾਂਭਦਾ ਰਵੇ ਨਾ ਸਾਂਭਦਾ ਰਵੇ।
ਹੋਰ ਭੈਣ ਜੀ ਰਾਜੀ ਖੁਸ਼ੀ ਆਏ ਜੇ?
ਆਹੋ ਭੈਣ ਜੀ, ਰਾਜੀ ਖੁਸ਼ੀ ਆਏ ਆ। ਘਰੇ ਬੈਠੀਆਂ ਸੀ ਦੋਵੇਂ ਜਣੀਆਂ, ਜੀ ਜਿਹਾ ਨਹੀਂ ਲੱਗਣ ਡਿਆ ਤੇ ਮੈਂ ਸੁੱਖ ਨੂੰ ਆਖਿਆ ਕਿ ਚੱਲ ਤੇਰੀ ਮਾਸੀ ਨੂੰ ਮਿਲ ਆਈਏ, ਤੇ ਏਦਾਂ ਅਚਾਨਕ ਹੀ ਪਲਾਨ ਜਿਹਾ ਬਣ ਗਿਆ ਤੇ ਅਸੀਂ ਆ ਗਏ।
ਅੱਛਾ ਅੱਛਾ, ਚਲ ਠੀਕ ਹੈ, ਚਲੋ ਫਿਰ ਤਾਂ ਬਹੁਤ ਵਧੀਆ ਹੋਇਆ।
ਆਹੋ, ਮੈਂ ਚੱਲ ਮਿਲ ਗਏ ਲਾਉਣੇ। ਹੋਰ ਸੁਣਾਓ ਭਾਜੀ ਦਾ ਕਿੱਦਾਂ?
ਹਾਂ ਠੀਕ ਆ, ਬਸ ਗਏ ਬਾਹਰ ਨੂੰ ਮੰਮੀ। ਹਾਂਜੀ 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 ਵਧੀਆ।
ਅੱਛਾ, ਬੰਬੀ ਨੂੰ ਗਏ? ਠੀਕ, ਹੋਰ ਕਣਕ ਪੱਠਾ ਠੀਕ ਠਾਕ ਆ?
ਹਾਂਜੀ ਹਾਂਜੀ ਵਧੀਆ ਵਾ। ਹਾਂਜੀ ਬੱਚੇ ਵੀ ਠੀਕ ਹੈ।
ਬੱਚਿਆਂ ਦਾ ਸੁਣਾਓ? ਠੀਕ।
ਹਾਂਜੀ ਹਾਂਜੀ, ਉੱਪਰ ਹੋ ਕੇ ਬਹਿ ਜਾਓ, ਮੈਂ ਚਾਹ ਬਣਾ ਕੇ ਲਿਆਈ।
ਚੱਲ ਕੋਈ ਨੀ, ਮੈਂ ਉੱਤੇ ਹੋ ਕੇ ਬਹਿ ਜਾਂਦੀ ਆ। ਤੇ ਸੁਖਵਿੰਦਰ ਚਾਹ ਨਾ ਜੇ ਬਣਾਵੀਂ, ਆ ਜਾ ਮੇਰੀ ਭੈਣ, ਗੱਲਾਂ ਬਾਤਾਂ ਕਰੀਏ ਭੈਣਾਂ ਭੈਣਾਂ। ਮਹਾਂ ਤੇ ਕਿਤੇ ਆਏ ਆ, ਟਾਈਮ ਕਿਹੜਾ ਲੱਗਦਾ ਘਰਾਂ ਚੋਂ ਨਿਕਲਣ ਦਾ।
ਰੱਖ ਲਓ ਨੀ ਚਾਹ।
ਨਹੀਂ ਚੱਲ ਕੋਈ ਨੀ, ਬਾਅਦ ਚ ਬਣਾ ਲਈ, ਆ ਜਾ।
ਕੋਈ ਨਹੀਂ, ਰੱਖਣ ਡਿਆ ਵੀ ਮਾਸੀ ਤੇ ਚਾਹ ਹੁਣ।
ਚੱਲ ਚੰਗਾ ਵਾ ਸਗੋਂ, ਮੈਂ ਤੇ ਆਖਿਆ ਆ ਜਾਂਦੀ ਪਹਿਲਾਂ।
ਹਾਏ ਤੁਹਾਡੀਆਂ ਗੱਲਾਂ ਜਿਹੜੀਆਂ ਫੋਨ ਤੇ ਰੋਜ਼ ਹੁੰਦੀਆਂ ਮੰਮੀ।
ਆਹ ਫੋਨਾਂ ਵਾਲੀਆਂ ਗੱਲਾਂ ਆਮੋ ਸਾਹਮਣੇ ਕਿ ਜਾ ਭੈਣਾਂ ਭੈਣਾਂ ਨੇ ਅਸੀਂ ਗੱਲਾਂ ਕਰਨੀਆਂ, ਦੁੱਖ ਸੁੱਖ ਫੋਲਣਾ।
ਨਹੀਂ ਮੈਂ ਰੱਖ ਆਈ ਉੱਪਰ।
ਮਾਸੀ ਤੁਹਾਡਾ ਬੂਹਾ ਖੜਕਣ ਡਿਆ।
ਸੁਖਵਿੰਦਰ ਸਤਿ ਸ੍ਰੀ ਅਕਾਲ, ਕੀ ਕਰਨ ਡਈ ਆ?
ਸਤਿ ਸ੍ਰੀ ਅਕਾਲ। ਕੁਛ ਨੀ, ਪ੍ਰਾਹੁਣੇ ਆਏ ਸੀ ਤੇ ਉਹਨਾਂ ਨੇ, ਹਾਂਜੀ, ਉਹਨਾਂ ਪਾਣੀ ਤੇ ਪਿਆਲਣ ਡਈ ਹਾਂ।
ਪ੍ਰਾਹੁਣੇ ਆਏ ਆ? ਚੱਲ ਫਿਰ ਮੈਂ ਮੁੜ ਕੇ ਆ ਜਾਊਂਗੀ, ਕੋਈ ਨੀ।
ਨਹੀਂ ਕੋਈ ਗੱਲ ਨੀ, ਆਪਣੇ ਪ੍ਰਾਹੁਣੇ, ਭੈਣ ਆ ਮੇਰੀ।
ਤੇ ਅੱਛਾ ਭੈਣ ਹੀ ਆ ਤੁਹਾਡੀ?
ਹਾਂਜੀ ਹਾਂਜੀ ਆ ਜਾਓ ਆ ਜਾਓ ਤੁਸੀਂ।
ਚੱਲ ਕੋਈ ਨੀ, ਮੈਂ ਤੇ ਆਖਿਆ ਜੇ ਉੱਪਰੇ ਆ ਪ੍ਰਾਹੁਣੇ ਤਾਂ ਕੋਈ ਨੀ, ਮੈਂ ਬਾਅਦ ਚ ਆ ਜਾਊਂਗੀ।
ਨਹੀਂ ਨਹੀਂ ਭੈਣ ਹੀ ਹੈ ਮੇਰੀ, ਨਾਲ ਮੇਰੀ ਭਣੇਵੀਂ ਭਣੇਵੀਂ ਹੈ, ਕੋਈ ਗੱਲ ਨਹੀਂ, ਤੁਸੀਂ ਆ ਜਾਓ।
ਚੱਲ ਕੋਈ ਨੀ, ਆ ਜਾ ਫਿਰ।
ਭੈਣ ਜੀ ਸ਼ਰੀਕੇ ਵਿੱਚ ਮੇਰੀ ਜਠਾਣੀ ਆਈ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਭੈਣ ਜੀ। ਬਸ ਵਧੀਆ, ਤੁਸੀਂ ਦੱਸੋ?
ਆਪਣਾ ਵਧੀਆ ਜੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹਾਂ ਚਲੋ ਆਪਣਾ ਚਾਹ ਬਣਾ ਕੇ ਲੈ, ਮੈਂ ਚਾਹ ਬਣਾਤੀ ਦੁੱਧ ਪਾ ਕੇ ਤੇ ਲੈ ਕੇ ਆ।
ਇੱਥੇ ਆ ਜਾ।
ਠੀਕ ਹੈ ਮਾਸੀ ਜੀ, ਲਿਆਉਣੀ ਮੈਂ।
ਚੱਲ ਸੁਖਵਿੰਦਰ, ਰਹਿਣ ਦੇਣਾ ਸੀ, ਨਿਆਣੇ ਨੂੰ ਚਾਹ ਬਣਾਉਣ ਠਾਲਤਾ ਵਾ।
ਕੋਈ ਗੱਲ ਨਹੀਂ।
ਇਹ ਕੁੜੀ ਵਿਆਹੀ ਆ?
ਕਾਹਦੀ ਵਿਆਹੀ ਭੈਣ, ਨਾ ਵਿਆਹੀ ਤੇ ਨਾ ਕੁਵਾਰੀ, ਕੋਹ ਨਾ ਪੁੱਛ ਤੂੰ।
ਕਿਉਂ, ਇਹ ਗੱਲ ਕਿਉਂ ਆਖਣ ਡਈ ਆਂ?
ਵਿਆਹੀ ਵਿਚਾਰੀ ਸਾਲ ਕੁ ਤੇ ਏਦਾਂ ਦੇ ਬੰਦੇ ਟੱਕਰੇ ਵਿੱਚ ਇਹਦਾ ਤਲਾਕ ਹੋ ਗਿਆ ਤੇ ਭੈਣ ਜੀ ਮੇਰੀ ਤੇ ਵਿਚਾਰੀ ਅੱਗੇ ਬੜੀ ਦੁਖੀ ਸੀ।
ਹਾਏ ਹਾਏ, ਫੇਰ ਤੇ ਮਾੜੀ ਹੈਗਾ ਨਾ ਅਜੇ।
ਆਹੋ, ਤੇ ਹੁਣ ਫੇਰ ਵਿਚਾਰੀ ਨੂੰ ਇਹ ਮਹਾਂ ਭਾੜਾ ਲਾਇਆ ਸੀ ਤੇ ਫੇਰ
ਆਹੋ, ਧੀਆਂ ਦਾ ਤੇ ਇੱਕ ਵਾਰੀ ਭਾਰਾ ਲੱਥਦਾ, ਬਾਰ-ਬਾਰ ਤੁਹਾਨੂੰ ਪਤਾ ਕਿਹੜੇ ਭਾਂਡਾ ਹੁੰਦਾ ਜਿਹੜਾ ਵਟਾ ਲੈਣਾ ਹੁੰਦਾ ਵਾ।
ਉਹੀ ਤੇ ਗੱਲ, ਇੰਨੇ ਮਾੜੇ ਬੰਦੇ ਪਏ ਨਾ, ਕੋਹ ਨਾ ਪੁੱਛ ਤੂੰ। ਮੈਂ ਵਿਚਾਰੀ ਬਹੁਤ
ਫੇਰ ਤੇ ਭੈਣ ਜੀ ਹੋਰ ਦੁਖੀ ਹੋ ਗਈ।
ਬਹੁਤ ਜ਼ਿਆਦਾ ਹੀ ਕਿ ਬਹੁਤ ਜ਼ਿਆਦਾ ਹੀ ਦੁਖੀ ਹੋ ਗਏ।
ਜ਼ਿਆਦਾ ਦੁਖੀ ਕੇ, ਪਹਿਲਾਂ ਵੀ ਦੁਖੀ ਤੇ ਹੁਣ ਹੋਰ ਦੁਖੀ ਹੋ ਗਈ।
ਐਵੇਂ ਸਿਆਣੇ ਆਖਿਆ ਧੀਆਂ ਰਾਤ ਉੱਠ ਕੇ ਨਹੀਂ ਖਾਂਦੀਆਂ, ਦੁੱਖ ਤੇ ਆਹ ਮਾਰ ਜਾਂਦੇ ਧੀਆਂ ਨੂੰ।
ਹਮ। ਇਹੋ ਦੁੱਖ ਮਾਰਦੇ ਜੇ ਕਿ ਬਹੁਤ ਜ਼ਿਆਦਾ ਹੀ ਵੱਡਾ ਦੁੱਖ ਮਾਰਦਾ ਧੀਆਂ ਦਾ।
ਇਹੋ ਹੀ ਮਾਰਦਾ ਕਿ
ਵਾਹਵਾ ਚਿਰ ਵਿਆਹੀ ਰਹੀ ਕਿ ਥੋੜਾ ਚਿਰ ਹੀ?
ਨਹੀਂ ਭੈਣ ਜੀ, ਥੋੜਾ ਚਿਰ ਹੀ, ਸਾਲ ਵੀ ਨਹੀਂ ਉੱਥੇ ਤੇ ਰਹੀ, ਕੋਈ
ਥੋੜਾ
ਅੱਛਾ ਅੱਛਾ।
ਅੱਠ ਨੌ ਮਹੀਨੇ ਹੀ ਰਹੀ ਬਸ।
ਜਿਹਾ ਵਿਆਹੀ ਬੰਦੇ ਬੜੇ,
ਬੰਦੇ ਹੀ ਨਹੀਂ ਚੰਗੇ ਟੱਕਰੇ ਉਹਦੇ।
ਪਹਿਲਾਂ ਨਹੀਂ ਤੁਹਾਨੂੰ ਪਤਾ, ਵਿਚੋਲਿਆਂ ਵਿਚਾਲਿਆਂ ਦੱਸਿਆ ਨਹੀਂ ਕੁਛ ਵੀ?
ਨਾ ਮੇਰੀ ਭੈਣੇ, ਜੇ ਪਹਿਲਾਂ ਦੱਸਿਆ ਹੁੰਦਾ ਤੇ ਫਿਰ ਮੈਂ ਆਪਣੀ ਧੀ ਰੋੜਨੀ ਸੀ? ਇਹਦੇ ਨਾਲ ਤਾਂ ਮੈਂ ਨਹਿਰੇ ਧੱਕਾ ਦੇ ਦਿੰਦੀ ਤੇ ਉਹ ਚੰਗਾ ਹੈ। ਹੈਂ, ਐਡੀ ਸੋਹਣੀ ਮੇਰੀ ਧੀ ਸੀ ਤੇ ਉਹ ਲੱਜ ਲੱਗ ਗਈ ਆ।
ਆਹੋ ਇਹ ਤੇ ਹੈ। ਹਾਂ, ਮਾਂ ਪਿਓ ਤੇ ਚੰਗਾ ਹੀ ਵੇਂਦਾ ਵਾ, ਮਾਂ ਪਿਓ ਨੂੰ ਇਹ ਥੋੜਾ ਪਤਾ ਹੁੰਦਾ ਮੇਰੀ ਧੀ ਨੂੰ ਆਹ ਗੱਲ ਹੋਣਾ ਵਾ ਕੋਈ।
ਆਹ ਸਹੀ ਗੱਲ ਵਾ,
ਤੁਹਾਨੂੰ ਪਤਾ ਹੀ ਹੈ ਭੈਣ ਜੀ, ਭੈਣ ਧੀ ਪੁੱਤ ਸਿਆਣੇ ਕਹਿੰਦੇ ਇੱਕ ਰਾਤ ਵੀ ਰਹਿ ਨਾ ਸਹੁਰੇ ਨਾਲ ਵੱਜ ਤਾਂ ਲੱਗ ਹੀ ਜਾਂਦੀ ਹੈ।
ਵੱਜ ਲੱਗ ਗਈ ਕਿ।
ਹਾਂ ਆਹੋ
ਹਾਂ, ਕਿ ਨਾ ਗਾਂਹ ਜੋਗੀ ਨਾ ਪਛਾਂ ਜੋਗੀ ਵਿਚਾਰੀ।
ਹਾਂਜੀ।
ਭੈਣ ਇਹ ਵੀ ਬੜੀ ਦੁਖੀ ਵਿਚਾਰੀ।
ਕੀ ਗੱਲ ਭੈਣ ਜੀ?
ਗੱਲ ਭੈਣ ਜੀ ਕੀ ਹੋਣੀ ਆ, ਮੁੰਡਾ ਵਿਆਹਿਆ ਸੀ, ਮੈਂ ਤੇ ਆਖਿਆ ਵੀ ਸੁੱਖ ਮਿਲੂਗਾ, ਪਰ ਮੈਨੂੰ ਤੇ ਉਹ ਤੋਂ ਵੀ ਜ਼ਿਆਦਾ ਦੁੱਖ ਮਿਲ ਗਿਆ।
ਹੂੰ।
ਨਹੁੰ ਮੇਰੀ ਕਿਤੇ ਏਡੀ ਸੋਹਣੀ ਸੁਨੱਖੀ, ਪਹਿਲਾਂ ਤੇ ਮੈਂ ਜੀਣ ਤਰਸਦੀ ਰਹੀ ਵੀ ਮੈਨੂੰ ਰੱਬ ਕੋਈ ਧੀ ਪੁੱਤ ਪੋਤਾ ਦੇ ਦੂਗਾ, ਪਰ ਨਹੀਂ, ਰੱਬ ਨੇ ਜੇ ਸੁਣੀ ਸੁਣੀ ਤੇ ਮੇਰੀ ਨਹੁੰ ਵਿਚਾਰੀ ਕੁੜੀ ਨੂੰ ਜਨਮ ਦਿੰਦਿਆਂ ਸਾਰੀ ਇਦਾਂ ਹੋ ਗਈ ਵਿਚਾਰੀ।
ਅੱਛਾ ਜੀ। ਹਾਂਜੀ। ਓ ਹੋ ਹੋ, ਬੜੀ ਮਾੜੀ ਗੱਲ ਹੋਈ ਏ ਤੇ ਫਿਰ ਤਾਂ ਮੇਰੇ ਨਾਲ ਵੀ ਜ਼ਿਆਦਾ ਦੁਖੀ ਤੁਸੀਂ ਤੇ।
ਹੋਰ ਭੈਣ ਜੀ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿਹੋ ਜਿਹੀਆਂ ਬਿਮਾਰੀਆਂ ਚੱਲ ਪਈਆਂ, ਪਤਾ ਨਹੀਂ ਲੱਗਾ ਵੀ ਕੀ ਹੋ ਗਿਆ।
ਹਾਂਜੀ, ਇਹ ਤਾਂ ਗੱਲ ਹੈ, ਬਿਮਾਰੀਆਂ ਦੇ ਬਾਰੇ ਬਾਰੇ ਜੋ ਇਹ ਨਹੀਂ ਪਤਾ ਲੱਗਦਾ, ਪਰ ਚਲੋ ਜਿਹੜੇ ਬੱਚੇ ਨੇ ਜਨਮ ਲਿਆ ਵਾ ਉਹਦੇ ਭਾਗਾਂ ਨੂੰ ਹੀ ਰੱਬ ਕਿਤੇ ਉਹਨੂੰ ਮੋੜ ਜਾਂਦਾ ਵਿਚਾਰੀ ਨੂੰ।
ਹਾਂ,
ਉਹੀ ਭੈਣ ਜੀ, ਹੁਣ ਮੇਰੇ ਕੋ ਆਹ ਉਮਰੇ ਨਿਆਣਾ ਸਾਂਭਿਆ ਜਾਂਦਾ, ਘਰ ਦਾ ਕੰਮ ਕਰਾਂ ਕਿ ਨਿਆਣਾ ਸਾਂਭਾਂ?
ਹੈਂ। ਨਹੀਂ ਭੈਣ ਜੀ, ਬਹੁਤ ਔਖਾ ਹੁਣ ਇਕੱਲਾ ਬੰਦਾ ਕਰੇ ਤੇ ਕਰੇ ਵੀ ਕੀ।
ਕਿਤੇ ਸਾਰੀ ਦਿਹਾੜੀ ਵਿਚਾਰੀ
ਵੀ ਕੁੜੀ ਨੂੰ ਖਿਡਾਊਂਗੀ, ਚੁੱਕ- ਚੁੱਕੂੰਗੀ, ਉਹਦਾ ਲੀੜਾ ਕੱਪੜਾ ਕਰੂੰਗੀ, ਧੋਊਂਗੀ ਚਾਹੇ ਅੰਨ ਪਾਣੀ ਪਕਾਊਂਗੀ, ਬਹੁਤ ਜ਼ਿਆਦਾ ਹੀ ਔਖਾ। ਰੱਬ ਨੇ ਬਹੁਤ ਲੋੜਾ ਮਾਰਿਆ ਤੁਹਾਡੇ ਨਾਲ ਤੇ।
ਤੇ ਸਾਰੀ ਦਿਹਾੜੀ ਦੇ ਵਿਚਾਰੀ ਦੀ ਮੱਤ ਵੱਜ ਜਾਂਦੀ ਹੈ, ਇਕੱਲੀ ਜਾਣੀ ਦੀ, ਨਿਆਣਾ ਵੀ ਸਾਂਭਣਾ, ਸਾਰੇ ਕੰਮ ਕਰਨੇ ਤੇ ਬੜਾ ਔਖਾ ਵਾ ਕਿ।
ਭੈਣ ਜੀ, ਮੈਂ ਨਹੀਂ, ਮੈਂ ਹੀ ਦੁਖੀ ਆ ਤੇ ਜਿਹਦੀ ਸੁਣੀ ਹੈ ਸਾਰੇ ਹੀ ਦੁਖੀ ਆ।
ਹਾਂ
ਐਵੇਂ ਆਖਿਆ ਨਾਨਕ ਦੁਖੀ ਆ ਸਭ ਸੰਸਾਰ।
ਆਹ
ਹੈਂ, ਵੀ ਵੱਡੇ ਤੋਂ ਵੱਡੇ ਦੁਖੀ।
ਇਹ ਸਾਰਾ ਇਹ ਸੰਸਾਰ ਤੇ ਸਾਰੇ ਦੁਖੀ ਆ, ਕੋਈ ਨਹੀਂ ਸੌਖਾ ਹੈਗਾ, ਜਿਹਨੂੰ ਫਰੋਲੋ ਨਾ ਉਹੀ ਦੁਖੀ ਆ।
ਹਾਂਜੀ ਹਾਂਜੀ, ਸਹੀ ਗੱਲ ਆ।
ਉਹੀ ਭੈਣ ਜੀ, ਜੋ ਕਿਸਮਤ 'ਚ ਲਿਖਿਆ ਵਾ ਹੋਣਾ ਤੇ ਉਹੀ ਹੁੰਦਾ ਵਾ।
ਸਹੀ ਗੱਲ ਭੈਣ ਜੀ।
ਲੈ ਚਾਹ।
ਹਾਂਜੀ, ਫੜੋ।
ਹਾਏ, ਕਿੰਨੀ ਸੋਹਣੀ ਆ ਕੁੜੀ, ਜੇ ਕਿਤੇ ਮੇਰੇ ਘਰ ਆ ਜੇ ਮੇਰਾ ਘਰ ਤੇ ਸਵਰਗ ਹੀ ਬਣ ਜੇ।
ਹਾਏ, ਇੰਨੇ ਚਿਰ ਦੀ ਕਿੱਥੇ ਸੀ ਇਹ?
ਆਂਟੀ ਜੀ, ਚਾਹ ਫੜ ਲਓ।
ਇਹ ਪੁੱਤ ਆਪਣੇ ਲਈ ਪਾ ਲਿਆ।
ਹਾਂਜੀ ਮਾਸੀ ਜੀ, ਲਿਆਉਣ ਲੱਗੀ ਸੀ ਮੈਂ ਵੀ।
ਸੁਖਵਿੰਦਰ, ਮੈਂ ਤੇ ਤੇਰੇ ਵੱਲ ਕੰਮ ਆਈ ਸੀ। ਮਾੜਾ ਜਿਹਾ ਆਈ, ਗੱਲ ਸੁਣੀ।
ਕੀ ਕੰਮ ਹੈ? ਕੀ ਕੰਮ ਹੈ? ਕੋਈ ਨੀ, ਇੱਥੇ ਬਹਿ ਜਾਓ, ਇੱਥੇ ਦੱਸ ਦੋ।
ਨਹੀਂ, ਇੱਧਰ ਆ, ਗੱਲ ਸੁਣ ਮੇਰੀ।
ਸੀਰਤ ਬੜੀ ਮੁਸ਼ਕਲ ਸੁੱਤੀ ਆ ਕਿਤੇ। ਹੁਣ ਮੰਮੀ ਦੀ ਨਹੀਂ ਸਮਝ ਆਉਣ ਡਈ, ਸਵੇਰੇ ਸਵੇਰੇ ਬੰਦਾ ਰੋਟੀ ਪਾਣੀ ਪਕਾ ਦਿੰਦਾ ਵੀ ਮੈਂ ਕੰਮ ਤੇ ਜਾਣਾ ਵਾ, ਪਤਾ ਨਹੀਂ ਕਿੱਧਰ ਨੂੰ ਚਲ ਗਈ ਆ। ਸਾਰੇ ਆਵਾਜ਼ਾਂ ਮਾਰ ਮਾਰ ਕੇ ਮੈਂ ਥੱਕ ਗਿਆ, ਫੋਨ ਲਾਉਣ ਡਿਆ ਤੇ ਫੋਨ ਵੀ ਨਹੀਂ ਚੁੱਕਣ ਡਈ। ਆਵੇਗਾ ਜਾਵਾਂ ਮੈਂ ਕੰਮ ਤੇ, ਦੋ ਦਿਨ ਤੇ ਛੁੱਟੀਆਂ ਕਰ ਕਰਕੇ ਇੱਥੇ ਬੈਠਾ ਰਿਹਾ ਅੱਗੇ। ਅਗਲੇ ਜਿਹੜੇ ਕੰਮ ਦਿੰਦੇ ਆ ਸੌ ਸੌ ਗੱਲਾਂ ਕਰਨੀਆਂ ਉਹਨਾਂ ਨੇ। ਚੱਲ ਰੋਟੀ ਦੀ ਤੇ ਕੋਈ ਨਹੀਂ, ਜਾਣ ਨੂੰ ਤੇ ਮੈਂ ਚੱਲ ਜਾਂ ਕੰਮ ਤੇ, ਪਰ ਕੁੜੀ ਨੂੰ ਵਿਚਾਰੀ ਨੂੰ ਕਿੱਦਾਂ ਇਕੱਲੀ ਨੂੰ ਛੱਡ ਕੇ ਚੱਲ ਜਾਂ, ਉੱਠ ਗਈ ਤੇ ਰੋਂਦੀ ਰਹੂਗੀ। ਮੰਮੀ!
ਸੁਖਵਿੰਦਰ,
ਹਾਂਜੀ ਭੈਣ ਜੀ, ਕੀ ਗੱਲ ਸੀ? ਤੁਸੀਂ ਮੈਨੂੰ ਉੱਥੇ ਇੱਧਰ ਠਾਲ ਲਿਆਂਦਾ ਜੇ?
ਗੱਲ ਮੈਂ ਤੂੰ ਦੱਸ ਵੀ ਤੇਰੇ ਕੋਲ ਅਜੇ ਵੀ ਗੁੱਸਾ ਗਿਲਾ ਹੈਗਾ ਕਿਸੇ ਗੱਲ ਦਾ ਮੇਰੇ ਕੋਲ?
ਨਹੀਂ, ਮੈਨੂੰ ਤਾਂ ਕੋਈ ਗੁੱਸਾ ਗਲਾ ਨਹੀਂ, ਮੈਂ ਤਾਂ ਭੁਲਾ ਹਾਲਿਆ, ਮੈਨੂੰ ਤਾਂ ਕੋਈ ਗੁੱਸਾ ਨਹੀਂ। ਕਾਹਦਾ ਗੁੱਸਾ?
ਮੈਂ ਕਿਹਾ ਸਾਬੀ ਨੇ ਜਿਹੜੀ ਗੱਲਬਾਤ ਕੀਤੀ ਉਹਦੇ ਤੇ ਮੈਂ ਆਣ ਕੇ ਤੇਰੇ ਕੋਲ ਮਾਫੀ ਮੰਗ ਲਈ।
ਤੇ ਮੈਂ ਤਾਂ ਸਾਬੀ ਦੀ ਕੋਈ ਗੱਲ ਗੱਲ ਦਾ ਗੁੱਸਾ ਨਹੀਂ ਕੀਤਾ। ਤੇ ਮੇਰੇ ਪੁੱਤ ਨੇ ਕਰ ਲਈ ਤੇ ਤਾਈ ਉਹਨੇ ਕਰ ਲਈ, ਉਹ ਵੀ ਤੇ ਮੇਰੇ ਪੁੱਤ ਹੀ ਆ, ਫਿਰ ਕੀ ਆ?
ਤੇ ਫੇਰ ਤੂੰ ਕੀ ਕੀਤਾ ਮੇਰੇ ਨਾਲ?
ਕੀ ਕੀਤਾ ਮੈਂ?
ਮੈਂ ਇੰਨੇ ਤਰਲੇ ਲੈਂਦੀ ਫਿਰਦੀ ਆ ਵੀ ਕੁੜੀ ਲੱਭ ਜੇ ਕੋਈ, ਤੇ ਤੂੰ ਕੁੱਛੜ ਕੁੜੀ ਚੁੱਕ ਕੇ ਤੇ ਮੈਨੂੰ ਦੱਸਿਆ ਤੱਕ ਨਹੀਂ ਅਜੇ।
ਕੁੱਛੜ ਕੁੜੀ ਚੱਕੇ?
ਆ ਤੇ ਕੁੱਛੜ ਵਾਲਾ ਹਿਸਾਬ ਆ, ਕੋਲ ਤੇਰੀ ਭਣੇਵੀਂ ਏਡੀ ਸੋਹਣੀ।
ਹਾਏ ਹਾਏ ਭੈਣ ਜੀ, ਮੇਰਾ ਦਿਮਾਗ ਵੇਲਾ, ਮੈਨੂੰ ਤੇ ਤਾਂ ਖਿਆਲ ਹੀ ਨਹੀਂ ਆਇਆ।
ਲੈ ਖਾਇਆ ਖਿਆਲ ਕਿਉਂ ਨਹੀਂ ਆਇਆ? ਸਾਡੇ ਘਰ ਕਿਹੜੀ ਚੀਜ਼ ਦਾ ਘਾਟਾ ਵਾ?
ਉਹ ਤਾਂ ਮੈਨੂੰ ਪਤਾ ਵਾ, ਪਰ ਮੇਰੇ ਦਿਮਾਗ 'ਚ ਨਹੀਂ ਆਈ ਇਹਦੇ। ਆ ਤੇ ਹੁਣ ਤੁਸੀਂ ਆ ਗਏ, ਚਲੋ ਪਹੁੰਚਾਣ ਚੱਕ ਆ ਗਏ ਹੋਗੇ, ਪਤਾ ਨਹੀਂ ਮੈਨੂੰ, ਤੇ ਦਿਮਾਗ 'ਚ ਤੁਸੀਂ ਗੱਲ ਕੀਤੀ ਤੇ ਫਿਰ ਮੇਰੇ ਤਾਂ ਦਿਮਾਗ 'ਚ ਨਹੀਂ ਆਇਆ ਹੈਗਾ।
ਮੈਂ ਵੀ ਜਿੱਦਾਂ ਮਹਾਰਾਜ ਬਾਂਹ ਫੜ ਕੇ ਘੱਲਦਾ ਉਹ ਹਿਸਾਬ ਆ ਮੈਨੂੰ। ਤੇ ਮੈਂ ਸਾਬੀ ਘਰ ਹੀ ਤੇ ਮੈਂ ਚੱਲ ਕੁੜੀ ਨੂੰ ਖਿਡਾਊਗਾ ਘੜੀ ਪਲ ਤੇ ਮੈਂ ਤੇਰੇ ਵੱਲੋਂ ਹੋ ਆਉਂਦੀ ਆ।
ਅੱਛਾ।
ਤੇ ਉਦਾਂ ਮੈਨੂੰ ਕਿੱਥੇ ਪਤਾ ਲੱਗਣ ਡਿਆ ਸੀ।
ਤੇ ਮੇਰੇ ਦਿਮਾਗ 'ਚ ਨਹੀਂ ਹੈਗਾ।
ਦਿਮਾਗ 'ਚ ਹੁਣ ਤੇ ਹੁਣ ਤੇ ਹੈਗਾ ਕਿ ਨਹੀਂ?
ਹੁਣ ਹੈਗਾ ਵਾ, ਕੋਈ ਗੱਲ ਨਹੀਂ, ਮੈਂ ਕਰਦੀ ਹਾਂ ਗੱਲ।
ਜੇ ਕੋਈ ਗੱਲਬਾਤ ਹੈਗੀ ਤੇ ਤਦ ਵੀ ਮੈਨੂੰ ਦੱਸ ਦੇ।
ਨਹੀਂ ਨਹੀਂ, ਗੱਲਬਾਤ ਕੋਈ ਨਹੀਂ ਹੈਗੀ।
ਤੇ ਚੱਲ ਉਹਦਾ ਵੀ ਤਲਾਕ ਹੋਇਆ ਵਾ ਤੇ ਇੱਧਰ ਆ ਜਾਊਗੀ ਤੇ ਕੁੜੀ ਸੁਖੀ ਰਹੂਗੀ, ਕਿਸੇ ਗੱਲ ਦੀ ਤੰਗੀ ਨਹੀਂ ਆਉਣ ਦਿੰਦੀ।
ਆਹ
ਤੈਨੂੰ ਪਤਾ ਵਾ ਪਹਿਲੀ ਨੂੰ ਮੈਂ ਕਿਸੇ ਚੀਜ਼ ਦੀ ਤੰਗੀ ਤੇ ਨਹੀਂ ਸੀ ਆਉਣ ਦਿੱਤੀ।
ਹਾਂਜੀ ਹਾਂਜੀ, ਉਹ ਤੁਹਾਨੂੰ ਪਤਾ ਵਾ।
ਉਹ ਆਹੋ, ਤੇ ਤੂੰ ਉਹ ਸੋਚ ਫਿਰ ਕੁਛ ਮੇਰੇ ਮੁੰਡੇ ਦਾ ਵੀ।
ਕੋਈ ਨਹੀਂ, ਮੈਂ ਸੋਚੂੰਗੀ। ਲਾ ਚੰਗਾ ਤੂੰ ਮੈਨੂੰ ਗੱਲ ਕਰਦੀ, ਮੇਰੇ ਤਾਂ ਦਿਮਾਗ 'ਚ ਨਹੀਂ ਹੈਗਾ। ਕੋਈ ਨਹੀਂ, ਮੈਂ ਸੋਚੂੰਗੀ।
ਦਿਮਾਗ 'ਚ ਨਹੀਂ ਹੈਗਾ ਵੇ, ਘਰ ਸਾਰਾ ਕੁਛ ਹੈਗਾ ਤੇ ਦਿਮਾਗ 'ਚ ਨਹੀਂ ਹੈਗਾ।
ਮੰਮੀ, ਮੈਂ ਤੇ ਆ ਆਂਟੀ ਵਿਚਾਰੀ ਦੀ ਸਾਰੀ ਗੱਲ ਸੁਣੀ ਸੀ ਵੀ ਚੱਲ ਹੁਣ ਜਿੱਦਾਂ ਮੈਂ ਵੀ ਡੈਡੀ ਤੋਂ ਬਗੈਰ ਟਾਈਮ ਕੱਢਿਆ, ਚੱਲ ਮੇਰੇ ਕੋਲ ਤੇ ਮੇਰੀ ਮਾਂ ਹੈਗੀ ਤੇ ਮਾਂ ਨੇ ਸਾਂਭ ਲਿਆ ਮੈਨੂੰ।
ਹੂੰ। ਹੋਰ ਪੁੱਤ?
ਮੰਮੀ, ਇਹਨਾਂ ਨੂੰ ਨਿੱਕੀ ਜਿਹੀ ਕੁੜੀ ਨੂੰ ਕੌਣ ਸਾਂਭਦਾ ਹੋਊਗਾ? ਹਾਏ, ਉਹਨੂੰ ਵਿਚਾਰੀ ਨਿੱਕੀ ਜਿਹੀ ਨੂੰ ਮਾਂ ਦਾ ਪਿਆਰ ਹੀ ਨਹੀਂ ਮਿਲਣਾ।
ਪੁੱਤ ਨੂੰ ਮਾਂ ਦਾ ਪਿਆਰ ਤੇ ਹੁਣ ਕੋਈ ਆਊਗੀ ਚੰਗੀ ਘਰ ਘਰਾਣੇ ਦੀ ਤੇ ਪਿਆਰ ਦਊਗੀ ਹਨਾ, ਤੇ ਮਾਵਾਂ ਤੇ ਧੀਆਂ ਦਾ ਰਿਸ਼ਤਾ ਹੀ ਬੜੀ ਚੀਜ਼ ਹੁੰਦੀ ਆ। ਮੈਨੂੰ ਤੇ ਆਪ ਬੜਾ ਦੁੱਖ ਪੁੱਤ ਲੱਗਾ, ਮੈਂ ਕਿਹਾ ਵੇਖ ਲਾ ਮੇਰੀ ਧੀ ਨੇ ਪਿਓ ਤੋਂ ਬਗੈਰ ਕੱਟੀ ਤੇ ਉਹਦੀ ਅਮ, ਜਿਹੜੀ ਜੰਮੀ ਉਹਦੀ ਨਾ ਮਾਂ ਰਹੀ ਨਾ ਹੋਰ, ਤੇ ਉਹਨੂੰ ਕਾਹਦਾ ਪਿਆਰ ਮਿਲੂਗਾ? ਪਿਓ ਦਾ ਤੇ ਦਾਦੀ ਦਾ ਹੀ ਹੈ ਨਾ ਆਸਰਾ।
ਤੇ ਹੋਰ ਮੰਮੀ, ਪਰ ਫਿਰ ਵੀ ਚੱਲ ਪਿਓ ਦਾ ਤਾਂ ਫਿਰ ਵੀ ਸਰ ਜਾਂਦਾ, ਪਰ ਮਾਂ ਤੇ ਮਾਂ ਹੀ ਹੁੰਦੀ।
ਮਾਂ ਮਾਂ ਹੀ ਹੁੰਦੀ ਹੈ।
ਹੁਣ ਮੰਮੀ, ਮੈਂ ਵੇਖਲੋ ਏਡੀ ਵੱਡੀ ਹੋ ਗਈ, ਮੈਨੂੰ ਹਜੇ ਤੱਕ ਮੈਂ ਤੁਹਾਨੂੰ ਨਿੱਕੀ ਨਿੱਕੀ ਗੱਲ ਦੱਸਦੀ ਆ, ਮਾਵਾਂ ਧੀਆਂ ਦਾ ਮੰਮੀ ਸੌ ਪੜਦਾ ਹੋ ਜਾਂਦਾ, ਤੇ ਉਹ ਵਿਚਾਰੀ ਕਿਹਨੂੰ ਦੱਸੂ, ਕਿਹਦੇ ਨਾਲ ਗੱਲਾਂ ਕਰੂਗੀ?
ਪੁੱਤ ਜਦੋਂ ਉਹਨੂੰ ਹੋਸ਼ ਆਉਣੀ ਆ, ਉਹਨੂੰ ਸਮਝ ਹੀ ਨਹੀਂ ਹੋਣੀ ਕਿ ਮੇਰੀ ਮਾਂ ਵਾ ਕਿੱਥੇ ਆ ਕਿ ਨਹੀਂ ਹਨਾ।
ਉੱਦਾਂ ਮੰਮੀ ਮੈਨੂੰ ਲੱਗਣ ਡਿਆ ਆਂਟੀ ਬਥੇਰੀ ਚੰਗੀ ਆ ਉੱਦਾਂ ਤੇ।
ਆਹੋ ਨਹੀਂ ਪੁੱਤ, ਚੰਗੀ ਲੱਗਣ ਡਈ ਗੱਲਾਂ ਬਾਤਾਂ ਨੂੰ ਤਾਂ, ਬਹੁਤ ਸੁਭਾਅ ਚੰਗਾ ਲੱਗਣ ਡਿਆ।
ਹਾਂ,
ਰੱਬ ਵੀ ਚੰਗਿਆਂ ਨੂੰ ਧੱਕਾ ਦਿੰਦਾ ਵਾ।
ਉਹ ਮੰਮੀ ਰੱਬ ਨੂੰ ਏਦਾਂ ਚਾਹੀਦਾ ਨਹੀਂ ਹਨਾ।
ਹਾਂ ਇੱਦਾਂ ਸੋਚਣਾ ਨਹੀਂ ਚਾਹੀਦਾ ਰੱਬ ਨੂੰ, ਥੋੜ੍ਹਾ ਬਹੁਤਾ ਸੋਚੇ ਰੱਬ ਹਨਾ, ਇੰਨਾ ਧੱਕਾ ਨਹੀਂ ਕਰਨਾ ਚਾਹੀਦਾ ਬੰਦੇ ਨੂੰ। ਤੇ ਕੀ ਉਹ ਨਿੱਕੀ ਜਿਹੀ ਬੱਚੀ ਨਾਲ ਨਾ ਉਹਨੇ ਕਿਤੇ ਜ- ਹਜੇ ਜੱਗ ਤੇ ਆਈ ਆ ਤੇ ਮਾਂ ਇੱਦਾਂ ਹੋ ਗਈ, ਤੇ ਕੀ ਵੇਖਿਆ ਉਹਨੇ ਧੀ ਨੇ।
ਕੀ ਪਤਾ ਉਹਦੇ। ਇਹ ਤੇ ਮੰਮੀ ਹੁਣ ਮਾਲਕ ਹੀ ਜਾਣੇ ਉਹਦੀਆਂ ਰਮਜ਼ਾਂ ਨੂੰ।
ਸਹੀ ਗੱਲ ਵਾ ਪੁੱਤ।
ਭੈਣ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਰਦੀ ਹਾਂ ਅੱਜ ਹੀ ਗੱਲ।
ਕਰ ਵੀ ਲਈ, ਅੱਗੇ ਵਾਂਗੂ ਫੇਰ ਨਾ ਚੇਤਾ ਭੁਲਾ ਕੇ ਬੈਠੀ ਰਹੀ।
ਅੱਗੇ ਤਾਂ ਚੇਤਾ ਤਾਂ ਭੁਲਾਉਂਦੀ ਨਾ ਮੈਂ, ਜੇ ਮੇਰੇ ਦਿਮਾਗ 'ਚ ਕੋਈ ਗੱਲ ਆਈ ਹੁੰਦੀ। ਹੁਣ ਤੇ ਦਿਮਾਗ ਹੁਣ ਤੇ ਤੁਸੀਂ ਗੱਲ ਕਰਤੀ, ਹੁਣ ਤੇ ਮੇਰੇ ਦਿਮਾਗ 'ਚ ਆ ਗਈ ਹੈ, ਹੁਣ ਤੇ ਮੈਂ ਕਰਦੀ। ਜੇ ਮੈਨੂੰ ਕਿਤੇ ਪਹਿਲਾਂ ਪਤਾ ਹੁੰਦਾ ਹੁੰਦਾ ਮੈਂ ਸਾਬੀ ਨੂੰ ਵਿਆਹ ਵੀ ਦੇਣਾ ਸੀ।
ਆਹ, ਵਿਆਹ ਦੇ ਨਾਲ ਗੱਲਾਂ ਨਾਲ ਹੀ ਕੜਾਹ ਕਰਦੀ ਨਹੀਂ ਤੂੰ।
ਉਹ ਹੈ ਭੈਣੇ, ਮੈਂ ਇੱਕ ਵਿਆਹ ਦੇਣਾ ਸੀ, ਮੈਂ ਝੂਠ ਬੋਲਣ ਦੀ? ਅੱਗੇ ਮੈਂ ਅੱਗੇ ਨਹੀਂ ਮੈਂ ਕਰਵਾਇਆ ਸੀ?
ਤੇ ਅੱਗੇ ਕਰਾਇਆ ਤੇ ਹੁਣ ਵੀ ਵਿੱਚ ਹੋ ਕੇ ਕਰਾ ਲਾ।
ਤੇ ਹੁਣ ਵੀ ਕਰਾ ਦੂੰਗੀ, ਮੇਰੇ ਤਾਂ ਦਿਮਾਗ 'ਚ ਨਹੀਂ ਹੈਗਾ, ਤੇ ਹੁਣ ਤੇ ਕਰਾ ਦੂੰਗੀ ਕਿ ਹੁਣ ਤੁਸੀਂ ਤਾਂ ਹੁਣ ਆਂਦੇ ਵੀ ਮੈਂ ਹੁਣੇ ਨਾਲ ਹੀ ਲੈ ਜਾ।
ਚੱਲ। ਮੇਰੇ ਤੇ ਵੱਸ ਨਹੀਂ ਚੱਲਦਾ ਸੱਚੀ, ਮੈਂ ਨਾਲ ਹੀ ਲੈ ਜਾ।
ਆਹੋ, ਤੁਸੀਂ ਤਾਂ ਇੰਨਾ ਨਹੀਂ ਕਰ, ਮੈਂ ਫਟਾਫਟ ਨਾਲ ਲੈ।
ਮੈਨੂੰ ਕੁੜੀ ਸੋਹਣੀ ਬੜੀ ਲੱਗੀ ਆ।
ਕੋਈ ਨਹੀਂ, ਮੈਂ ਕਰਦੀ ਗੱਲ, ਹੌਸਲਾ ਰੱਖੋ ਤੁਸੀਂ, ਮੈਂ ਕਰਦੀ ਹਾਂ ਗੱਲ।
ਆਹ ਰਿਸ਼ਤਾ ਘਰੋਂ ਜਾਣ ਨਹੀਂ ਦੇਣਾ ਆਪਣੇ ਹੱਥੋਂ।
ਨਹੀਂ ਜਾਣ ਦਿੰਦੀ, ਮੈਨੂੰ ਪਹਿਲਾਂ ਨਹੀਂ ਦਿਮਾਗ 'ਚ, ਮੈਂ ਹੁਣ ਜਾਣ ਹੀ ਨਹੀਂ ਦੇਣਾ ਹੈਗਾ, ਤੁਸੀਂ ਟੈਨਸ਼ਨ ਨਾ ਲਓ, ਕਰਦੀ ਮੈਂ ਗੱਲ।
ਆਹ ਤੇ ਬਾਕੀ ਗੱਲ ਭੈਣ ਆਪਣੀ ਨੂੰ ਕਹਿ ਦੇ ਵੀ ਕੋਈ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਜੇ ਕਿਸੇ ਦੀ ਚੀਜ਼ ਦੀ ਲੋੜ ਹੋਊ ਤੇ ਮੈਨੂੰ ਦੱਸ ਦੀ, ਤੈਨੂੰ ਪਤਾ ਵਾ ਆਪਣਾ ਤੇ ਭੈਣਾਂ ਵਾਲਾ ਹਿਸਾਬ ਆ।
ਠੀਕ ਹੈ।
ਤੇ ਹੁਣ ਮੈਂ ਚੱਲੀ ਓ ਤੇ ਤੂੰ ਗੱਲ ਕਰ ਲਈ।
ਤੇ ਬਹਿ ਜਾ, ਬਹਿ ਜਾ।
ਨਹੀਂ, ਤੂੰ ਗੱਲਬਾਤ ਕਰ ਤੂੰ।
ਚੱਲ ਠੀਕ, ਚੱਲ ਠੀਕ ਹੈ।
ਚੰਗਾ।
ਮਾਸੀ ਜੀ, ਆਂਟੀ ਕਿੱਧਰ ਚਲ ਗਏ?
ਪੁੱਤ ਚੱਲ ਗਏ ਘਰ ਨੂੰ ਉਧਰੋਂ ਦੀ।
ਅੱਛਾ।
ਹਾਂਜੀ।
ਅੱਛਾ, ਉਹ ਬੂਹੇ ਚਲ ਗਏ ਹੋਏ ਨਾ।
ਹਾਂਜੀ ਹਾਂਜੀ।
ਠੀਕ।
ਮੈਂ ਚੱਲ ਬਹਿ ਜਾਂਦੇ, ਘੜੀ ਗੱਲਾਂ ਬਾਤਾਂ ਹੀ ਮਾਰ ਲੈਂਦੇ।
ਹਾਂਜੀ, ਉਹਨਾਂ ਨੂੰ ਤੁਹਾਨੂੰ ਪਤਾ ਇਹ ਕੁੜੀ ਛੱਡ ਕੇ ਆਈ ਘਰ, ਨਿੱਕੀ ਜਿਹੀ ਪੋਤੀ।
ਆਹੋ ਮਾਸੀ, ਉਹੀ ਮੈਂ ਮੰਮੀ ਨਾਲ ਅੱਗੇ ਤੁਹਾਡੇ ਤੋਂ ਪਹਿਲਾਂ ਗੱਲਾਂ ਕਰ ਤੁਹਾਡੇ ਤੋਂ ਪਹਿਲਾਂ ਮੈਂ ਮੰਮੀ ਨਾਲ ਅੱਗੇ ਗੱਲਾਂ ਕਰਨ ਡਈ ਵੀ ਉਹ ਵਿਚਾਰੀ ਦਾ ਤੇ ਔਖਾ ਨਿੱਕੀ ਜੀ ਦਾ ਤੇ।
ਆਹੋ, ਤੇ ਉਹਨੂੰ ਜਾ ਕੇ ਵਿਚਾਰੀ ਨੇ ਸਾਂਭਣਾ ਵਾ। ਬੜਾ ਔਖਾ ਵਾ ਕਿ ਉਹ ਕਿ ਕੀ ਕਰ ਲੈਣਾ ਫਿਰ, ਬੜਾ ਔਖਾ ਵਾ, ਬੜਾ ਮੁਸ਼ਕਲ ਆ ਵੀ ਰਹੇ ਵਿਚਾਰੇ ਡਈ ਕੋਈ ਲੱਭਣ ਰਿਸ਼ਤਾ, ਤੇ ਰਿਸ਼ਤਾ ਨਹੀਂ ਕੋਈ ਮਿਲਣ ਡਿਆ ਹੈਗਾ।
ਹਾਂ। ਹਾਂ, ਮਾਸੀ ਜੀ ਇਦਾਂ ਕੋਈ ਬਗਾਨੀ ਆਣ ਕੇ ਸਾਂਭਦੀ ਨਿਆਣੇ, ਨਾਲੇ ਤੁਸੀਂ ਤੁਹਾਨੂੰ ਪਤਾ ਹੀ ਮਤਰਈਆਂ ਮਾਵਾਂ ਬਣਦੀਆਂ ਵਾ।
ਨਹੀਂ ਨਹੀਂ, ਕਿੱਥੇ ਬਣਦੀਆਂ ਮਤਰਈਆਂ ਮਾਵਾਂ,
ਉਹ ਨਹੀਂ ਪੁੱਤ, ਕਈ ਬਣ ਵੀ ਜਾਂਦੀਆਂ ਵਾ, ਸਾਰੇ ਇੱਕੋ ਜਿਹੀਆਂ ਨਹੀਂ
ਕਿੱਥੇ ਆ ਮਾਸੀ?
ਕਹਿਣਾ ਹੀ ਸੌਖਾ ਵਾ, ਬਣਦੀਆਂ ਕਿੱਥੇ ਆ।
ਹੁੰਦੀਆਂ।
ਮਾਸੀ ਹੁਣ ਮੈਂ ਤਾਂ ਜਿੰਨਿਆਂ ਦਾ ਸੁਣਿਆ।
ਤੇ ਨਾ ਹੀ ਮਤਰਈਆਂ ਕਿਉਂ ਕਿਸੇ ਨੇ ਹੱਥ ਮਤਰਈਆਂ ਮਾਵਾਂ, ਜੋ ਆਪ ਦੀ ਮਾਂ ਉਹ ਆਪ ਦੀ ਹੁੰਦੀ।
ਮੈਂ ਉਹ ਤਾਂ ਗੱਲ ਸਹੀ ਭੈਣ ਜੀ, ਪਰ ਕਈ ਬਣ ਵੀ ਜਾਂਦੀਆਂ ਜੇ।
ਆਹੋ, ਉਹ ਤੇ ਸੋਚ ਇੱਕ ਹੀ ਆ।
ਆਹੋ, ਸਾਰੇ ਇੱਕੋ ਸਾਰੇ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਉਹ
ਆਹੋ, ਉਹ ਤੇ ਸੋਚ ਇੱਕ ਹੀ ਆ ਕੋਈ ਬਣੇ ਤੇ।
ਆਹੋ,
ਹੁਣ ਤਾਂ ਮਾਸੀ ਜੀ ਮੈਂ ਵੀ ਜਿੰਨੀ ਨੂੰ ਵੇਖਿਆ, ਮੈਂ ਨਹੀਂ ਵੇਖਿਆ ਕਿ ਕੋਈ ਨਿਆਣਾ ਸਾਂਭਦੀ ਹੋਊਗੀ ਕਿਤੇ।
ਨਹੀਂ ਸਮਝਦੀ ਤੂੰ ਹੁਣ ਆਪਣੇ ਵੱਲ ਹੀ ਵੇਖ ਹਾਂ, ਜੇ ਤੇਰਾ ਕਿਹਦਾ ਤਾਂ ਤੂੰ ਸਾਂਭੇਗੀ ਜਾਣਾ ਕਿਸੇ ਦਾ?
ਆਹੋ ਮਾਸੀ, ਚੱਲ ਤੁਹਾਨੂੰ ਮੇਰਾ ਤੇ ਸੁਭਾਅ ਦਾ ਪਤਾ, ਮੈਂ ਤੇ ਚੱਲ ਸਾਂਭ ਹੀ ਲਵਾਂਗੀ, ਪਰ ਹੁਣ ਜਿਹੜੀ ਉਹਨਾਂ ਦੇ ਆਉਣੀ ਉਹਦਾ ਕੀ ਪਤਾ ਕਿੱਦਾਂ ਦੀ ਆਉਣੀ ਕਿੱਦਾਂ ਦੀ ਨਹੀਂ ਆਉਣੀ, ਹਨਾ ਮੰਮੀ?
ਆਹੋ।
ਉਹ ਤੇ ਗੱਲ ਤੇ ਸਹੀ ਹੈ, ਤੇ ਜੇ ਤੈਨੂੰ ਹੀ ਉੱਧਰ ਲੈ ਜਾਂ ਤੇ ਫਿਰ?
ਭੈਣ ਜੀ, ਆਹ ਕੀ ਗੱਲ ਕਹਿਤੀ ਤੂੰ ਹੱਲੇ ਨਾ।
ਕਿਉਂ, ਕੀ ਗੱਲ ਮਾੜੇ ਆ? ਕਾਹਦੀ ਗੱਲੋਂ ਕਿਸੇ ਕਿਸੇ ਗੱਲ ਦੀ ਕਮੀ ਆ ਉਹਨਾਂ ਦੇ ਘਰ ਹੈ?
ਨਹੀਂ, ਮੈਂ ਏਦਾਂ ਦਾ ਮੂੰਹ ਥੋੜਾ ਲੱਭਣਾ ਕਿ ਮੁੰਡੇ ਦੀ ਕੁੜੀ ਆ ਗਾੜੀ ਤੇ ਮੈਂ ਉੱਥੇ ਵਿਆਹ ਕਰ ਦੂੰ, ਮੈਂ ਤੇ ਕੀ ਪਤਾ ਕੁਵਾਰਾ ਨਹੀਂ ਕੋਈ ਮੁੰਡਾ ਲੱਭਣਾ।
ਤੇ ਫਿਰ ਕੀ ਕੁੜੀ ਆਹ ਤੇ ਕੁੜੀ ਕਿਹੜੀ ਆ ਇੰਨੀ ਵੀ ਜਵਾਨ ਵਾ ਵੀ ਜਿਹੜੀ ਬੜੀ ਜਵਾਨ, ਮਾਸਾ ਜਿਹਨੇ ਦੇ ਬੱਚੀ ਆ ਉਹ, ਜਿੱਦਣ ਇਹ ਲਾਈ ਗਈ ਉਹਨੇ ਤੇ ਵਿਚਾਰੇ ਨੂੰ ਉਧਰ ਨੂੰ ਲੱਗ ਜਾਣਾ, ਉਹਨੇ ਕਹਿਣਾ ਮੇਰੀ ਮਾਂ ਹੀ ਆ।
ਅੱਛਾ, ਤੇ ਮਾਸਾ ਜੀ ਨੇ ਵੱਡੀ ਨਹੀਂ ਹੋਣਾ? ਅਖਵਾਉਣਾ ਤੇ ਫੇਰ ਕੁੜੀ ਹੈ ਨਾ ਇਹਦੀ, ਖਵਾਉਣੀ ਫਿਰ।
ਜਾਂ ਗਾ ਭੈਣ ਜੀ, ਤੁਸੀਂ ਏਦਾਂ ਕਰਦੇ, ਅੱਗੇ ਇੰਨਾ ਗੱਲਾਂ ਕਰਕੇ ਤਾਂ ਅੱਗੇ ਉਹਦਾ ਰਿਸ਼ਤਾ ਏਦਾਂ ਹੋਇਆ ਸੀ, ਇਸੇ ਗੱਲ ਤੋਂ ਆਣ ਕੇ ਘਰ ਬਹਿ ਗਈ ਆ, ਤੇ ਫਿਰ ਤੁਸੀਂ ਉਹੀ ਗੱਲਾਂ ਕਰਦੇ ਜੇ।
ਆਹੋ, ਕੋਈ ਮਾਂ ਨਹੀਂ ਆਂਦੀ ਕਿ ਮੇਰੀ ਧੀ ਆਣ ਕੇ ਘਰ ਬਹਿ ਜੇ, ਬਹਿ ਵੀ ਗਈ ਤੇ ਕੋਈ ਗੱਲ ਨਹੀਂ, ਮੈਂ ਚੰਗੇ ਸਵਾਦ ਨਾਲ ਵੇਖੂੰਗੀ ਆ।
ਅੱਗੇ ਤੁਹਾਡੇ ਤੁਹਾਡੇ ਘਰ ਤਾਂ ਵੀ ਇਹ ਕੰਮ ਹੋਇਆ ਅੱਗੇ, ਮੈਨੂੰ ਸਾਰਾ ਪਤਾ ਵਾ।
ਆਹੋ।
ਆਹੋ,
ਚੱਲ ਮਾਸੀ ਹੁਣ ਤੁਸੀਂ ਨਾ ਆਪਸ ਵਿੱਚ ਬਹਿਸ ਪਿਓ, ਬਸ ਕਰੋ, ਕੋਈ ਗੱਲ ਨਹੀਂ, ਨਾ ਮੈਂ ਉਹਦਾ ਉੱਥੇ ਰਿਸ਼ਤਾ ਹੋਣ ਲੱਗਾ ਨਾ ਮੈਂ ਕਰਨਾ, ਤੁਸੀਂ ਆਪਸ ਵਿੱਚ ਐਵੇਂ ਲੜ ਪਓ।
ਮੇਰੀ ਗੱਲ ਸੁਣ ਪੁੱਤ, ਕਿਸੇ ਗ-
ਇਹਨੇ ਆਖ ਕਿਉਂ ਦਿੱਤਾ ਸੁਖਵਿੰਦਰ ਨੇ ਵੀ ਕਰ ਲਾ ਉੱਥੇ ਛੇਤੀ ਨਾਲ?
ਚੱਲ ਮੰਮੀ ਮਾਸੀ ਨੇ ਤਾਂ ਉਦਾਂ ਹੀ ਕਿਹਾ ਵਾ।
ਮੇਰੀ ਗੱਲ ਸੁਣ ਪੁੱਤ, ਕੋਈ ਕਿਸੇ ਗੱਲ ਦੀ ਕਮੀ ਵੀ ਨਹੀਂ ਉੱਥੇ ਹੈਗੀ ਹੈਂ। ਮੁੰਡਾ ਵੀ ਚੰਗਾ ਵਾ, ਵਧੀਆ ਵਾ, ਨਾ ਕੋਈ ਖਾਂਦਾ ਨਾ ਕੋਈ ਪੀਂਦਾ ਵਾ, ਮਾਸਾ ਜਿਹੀ ਬੱਚੀ ਹੈ, ਤੇ ਜੇ ਤੂੰ ਸਾਂਭ ਲੇਂਗੀ ਤੇ ਫਿਰ ਕੀ ਹੋ ਜਾਏ, ਤੈਨੂੰ ਮੈਂ ਲੈ ਵੀ ਜਾਊਂਗੀ, ਨਾਲੇ ਮੇਰੇ ਕੋਲ ਆ ਜਾਏਗੀ ਲਾਗੇ।
ਮਾਸੀ ਜੀ ਛੱਡੋ ਗੱਲ ਨੂੰ, ਬਾਅਦ ਚ ਕਰਦੇ ਆ ਆਪਾਂ। ਹਾਂ ਤੁਸੀਂ ਕੀ ਐਵੇਂ ਮੰਮੀ ਵੀ ਗੁੱਸੇ ਕਰਕੇ ਬਹਿ ਗਏ ਜੇ ਤੁਸੀਂ, ਅੱਗੇ ਮਹਾਂ ਆਈ ਆ ਉਹ।
ਮਹਾਂ ਘਰੋਂ ਆਏ ਸੀ ਤੇ ਆਉਂਦਿਆਂ ਹੁਣ
ਲੈ ਇਹ ਕਾਹਦੀ ਗੱਲ ਗੁੱਸੇ ਹੋ ਗਈ? ਲੈ ਮੈਂ ਗੱਲ ਹੀ ਕੀਤੀ ਹੈ, ਇਹ ਚ ਕਾਹਦੀ ਗੱਲ ਵਾ?
ਤੂੰ ਤਾਂ ਹਲੇ ਨਾ ਆਖਤਾ ਵੀ ਤੂੰ ਬਣ ਜੇ ਜੇ ਤੇ ਫੇਰ
ਹਾਂ, ਤੇ ਲੈ ਮੈਂ ਕਹਿ ਨਹੀਂ ਸਕਦੀ, ਫਿਰ ਕੀ ਹੈ, ਜੇ ਮੇਰੀ ਵੀ ਤੇ ਭਣੇਵੀਂ, ਮੈਂ ਜੇ ਕਹਿ ਵੀ ਸਕਦੀ, ਮੈਂ ਕਿਹੜਾ ਕੋਈ ਮਾੜਾ ਸੋਚਣਾ ਵਾ।
ਕਹਿ ਤੇ ਸਕਦੀ ਆ, ਪਰ ਕੁੜੀ ਆ ਨਾ, ਕੁੜੀ ਦਾ ਕਰਕੇ ਮੈਂ ਨਹੀਂ ਉਦਾਂ ਹੁੰਦਾ ਸੌ ਵਾਰੀ ਤੂੰ ਆਂਦੀ ਤੇ ਤੈਨੂੰ ਸੱਤ ਵਾਰੀ ਰਿਸ਼ਤਾ ਦਿੰਦੀ ਵੀ ਲੈ ਫੜ, ਕੋਈ ਨਹੀਂ ਕਰ ਲਾ ਆਪਣੇ ਲਾਗੇ ਬੰਨੇ।
ਭੈਣ ਜੀ ਇਹੋ ਜਿਹੀ ਗੱਲਾਂ ਨਾ ਕਰੋ, ਫਿਰ ਕੀ ਕੁੜੀ ਹੈ ਤੇ ਆਹ ਲੋਕੀ ਤੇ ਕਹੀ ਉਹਨਾਂ ਦੇ ਭਾਈ ਹੁਣ ਇਹਨੂੰ ਕੁਵਾੜਾ ਥੋੜਾ ਮਿਲਣ ਲੱਗਾ ਵਾ।
ਹਾਂ, ਕਿੱਦਾਂ ਦੀ ਗੱਲ ਕਰਨ ਦੀ ਤੂੰ? ਮੈਂ ਤੇ ਕੁੜੀ ਵਿਆਹੂੰ ਕੁਵਾਰੇ ਮੁੰਡੇ ਨਾਲ ਹੀ। ਕੀ ਗੱਲ, ਸੋਨੇ ਵਰਗੀ ਮੇਰੀ ਕੁੜੀ ਆ, ਕੀ ਐਬ ਮੇਰੀ ਕੁੜੀ 'ਚ?
ਭੈਣ ਜੀ ਇਹੋ ਜਿੱਦਾਂ ਨੇ ਤੇਰੀਆਂ, ਇਹੋ ਜਿੱਦਾਂ ਨੇ ਤੇਰੇ ਕਿਸੇ ਪਾਸੇ ਲੱਗਣ ਨਹੀਂ ਦਿੱਤਾ।
ਚੱਲ ਸੁਖਵਿੰਦਰ ਹੁਣ ਗੱਲ ਕਰ ਹੀ ਲਵੇ ਨਾ ਤੇ ਵਧੀਆ ਵਾ। ਇਹ ਤੇ ਐਂ ਜਿੱਦਾਂ ਰੱਬ ਨੇ ਬਾਂਹ ਫੜ ਕੇ ਮੈਨੂੰ ਖੜਿਆ ਹੁੰਦਾ ਵਾ ਵੀ ਇਹ ਗੱਲ ਬਣਨੀ ਆ। ਇੰਨੀ ਸੋਹਣੀ ਕੁੜੀ ਆ, ਜੇ ਕਿਤੇ ਗੱਲ ਬਣ ਜੇ ਨਾ ਮੇਰਾ ਘਰ ਤੇ ਸਵਰਗ ਬਣ ਜੇ। ਘਰ ਦੇ ਸਾਰੇ ਧੋਣੇ ਧੁੱਪ ਜਾਣੇ ਆ। ਨਾਲੇ ਆਹ ਸਾਬੀ ਜੇ ਮੰਨ ਜੇ ਨਾ ਤੇ ਵਧੀਆ ਵਾ। ਚੱਲ ਮੰਨ ਹੀ ਜਾਊਗਾ, ਕੀ ਕਰੂਗਾ ਮੇਰੇ ਤੋਂ ਵਾਅਦਾ ਕਿੱਧਰ ਜਾਊਗਾ। ਮੰਨਣਾ ਹੀ ਪੈਣਾ ਅਸਲ 'ਚ, ਘਰ ਦਾ ਝੱਟ ਕਿੱਦਾਂ ਲੰਘਣਾ ਵਾ। ਪਰ ਸੁਖਵਿੰਦਰ ਦੀ ਗੱਲ ਆ, ਸੁਖਵਿੰਦਰ ਗੱਲ ਕਰੇ ਹੁਣ, ਸੁਖਵਿੰਦਰ ਦੇ ਸਿਰ ਤੇ ਆ ਸਾਰੀ ਗੱਲ।
ਮੰਮੀ ਕਿੱਥੇ ਚਲ ਗਈ? ਮੈਂ ਸਾਰੇ ਲੱਭ ਕੇ ਆਵਾਜ਼ਾਂ ਮਾਰ ਮੂਰ ਕੇ ਇੱਥੇ ਥੱਕ ਕਰਕੇ ਬਹਿ ਗਿਆ।
ਤੇ ਮਾਰੀ ਜਾ ਵਾਜਾਂ, ਤੇਰਾ ਤੇ ਕੰਮ ਹੀ ਆ ਵਾਜਾਂ ਮਾਰਨਾ।
ਮੰਮੀ ਮੈਂ ਕੰਮ ਤੇ ਜਾਣਾ ਸੀ ਤੇ ਰੋਟੀ ਪਕਾ ਦਿੰਦੇ, ਨਾਲੇ ਕੁੜੀ ਵੇਖ ਲੈਂਦੇ, ਮਹਾਂ ਸਵਾਲੀ ਮੈਂ।
ਕੰਮ ਤੇ ਜਾਣਾ ਸੀ, ਕੁੜੀ ਵੇਖ ਲੈਂਦੇ, ਐਸੇ ਕਰਕੇ ਤੇ ਮੈਂ ਇਸ ਘਰ ਨਾਲ ਸਾੜੀ ਚੱਲੀ ਅੰਤਰਾ, ਇਹ ਘਰ ਨਹੀਂ ਬਣਨਾ।
ਉਹ ਮੰਮੀ ਕਿਉਂ ਖਿਜਾ ਖਿਜਾਈ ਕਰਦੇ ਰਹਿੰਦੇ ਸਵੇਰੇ ਸਵੇਰੇ? ਕੰਮ ਤੇ ਚੱਲਿਆ ਮੈਂ, ਕਿਤੇ ਗੁੱਸੇ ਨਾਲ ਨਹੀਂ ਘੱਲੀ ਦਾ ਹੀਦਾ। ਅੱਗੇ ਦੋ ਤਿੰਨ ਦਿਨ ਹੋ ਗਏ ਆ ਛੁੱਟੀਆਂ ਛੁੱਟੀਆਂ ਰੋਜ਼ ਹੀ।
ਤੇ ਕੰਮ ਤੇ ਚੱਲਿਆ ਤੇ ਜਾ, ਮੈਨੂੰ ਕੀ ਕਰਨ ਨੂੰ ਡਿੱਕਣ ਡਿਆ ਸੀ?
ਚੱਲ ਮੈਨੂੰ ਦੋ ਰੋਟੀਆਂ ਪਕਾ ਦੋ।
ਕਿਉਂ, ਰੋਟੀਆਂ ਪੱਕੀਆਂ ਨੀ ਤੇਰੇ ਕੋਲ? ਜ਼ਬਾਨ ਤੇ ਤੇਰੀ ਬੜੀ ਤਾੜ ਤਾੜ ਕਰਦੀ ਤੇ ਹੱਥ ਨਹੀਂ ਕੰਮ ਕਰਦੇ।
ਉਹ ਮੰਮੀ ਪਕਾ ਦੋਗਾ।
ਕਿਸੇ ਦੇ ਘਰ ਜੇ ਮੈਨੂੰ ਸੁਨਾ ਆ ਜੇ ਨਾ ਪਿੰਡ 'ਚ, ਉਧਰ ਵੀ ਨਹੀਂ ਜਾਇਆ ਜਾਂਦਾ। ਕਿਸੇ ਬੰਨੇ ਕਿਸੇ ਦੇ ਘਰ ਮਰਨਾ ਹੀ ਹੁੰਦਾ, ਜਾਣਾ ਹੀ ਹੁੰਦਾ ਵਾ। ਤੂੰ ਤੇ ਇਹਨਾਂ ਘਰੇ ਵੱਜੀ ਰਹਿ, ਇੱਕ ਉਹ ਛੋਕਰੀ ਬਦਲੇ। ਤਦੇ ਕਰਕੇ ਨਹੀਂ ਨਾ ਮੇਰਾ ਕਹਿਣਾ ਮੰਨ ਲਾ, ਮੰਨਦਾ ਕਿਉਂ ਨਹੀਂ ਫਿਰ?
ਮੰਮੀ ਤੁਸੀਂ ਉਹਨੂੰ ਨਾ ਐਵੇਂ ਭੰਡੀ ਜਾਇਆ ਕਰੋ, ਨਿੱਕੀ ਜੀ ਹੈਗੀ, ਤੁਹਾਨੂੰ ਉਹਦੇ ਮੂੰਹ ਵੱਲ ਵੇਖ ਕੇ ਤਰਸ ਨਹੀਂ ਆਉਂਦਾ?
ਮੈਨੂੰ ਨਹੀਂ ਆਉਂਦਾ ਤਰਸ, ਮੇਰੇ ਮੂੰਹ ਵੱਲ ਵੇਖ ਕੇ ਤੈਨੂੰ ਨਹੀਂ ਆਉਂਦਾ ਤਰਸ?
ਉਹ ਜਾ ਮਾਤਾ ਕੰਮ ਕਰ, ਦੋ ਰੋਟੀਆਂ ਪਕਾਉਣੀਆਂ ਪਕਾ ਦੇ, ਨਹੀਂ ਪਕਾਉਣੀਆਂ ਤੇ ਮੈਂ ਚੱਲਿਆ ਹੀ ਹਾਂ।
ਮਾਤਾ ਕੰਮ ਕਰ, ਸਾਰੀ ਦਿਹਾੜੀ ਮਾਤਾ ਨੂੰ ਕੰਮ ਕਰ ਨਹੀਂ ਫਾਹੇ ਦੇ ਛੱਡਿਆ ਕਰੋ, ਰੱਸਾ ਲਓ ਤੇ ਗਲ 'ਚ ਪਾਓ ਤੇ ਫਾਹ ਦੇ ਦੋ।
ਮੈਂ ਤੇ ਦੁਖੀ ਆ ਗਿਆ ਵਾਂ, ਦੁਖੀ ਆ ਗਿਆ ਵਾਂ। ਮੈਂ ਕੀ ਕਰਾਂ, ਕਿੱਥੇ ਜਾਵਾਂ? ਨਿੱਕੀ ਜੀ ਕੁੜੀ ਨੂੰ ਚੁੱਕ ਚੁੱਕ ਕੇ ਕਿੱਥੇ ਤੁਰਿਆ ਫਿਰਾਂ? ਮੇਰਾ ਤੇ ਅੱਗੇ ਦਿਮਾਗ ਇਹੋ ਚੱਲਦਾ ਵੀ ਘਰ ਛੱਡ ਕੇ ਨਾ ਮੈਂ ਚੱਲ ਜਾਂ, ਪਰ ਫੇਰ ਲੋਕਾਂ ਨੇ ਕਹਿਣਾ ਮਾਂ ਨੂੰ ਇਕੱਲੀ ਨੂੰ ਛੱਡ ਕੇ ਚੱਲ ਗਿਆ।